ਜਗਰਾਵਾਂ ਮੇਲਾ ਘੋੜੇ ਘੋੜੀਆਂ ਦਾ। ਦੁੱਲਾ ਰਤਨ ਦਾ ਬੱਚਾ, ਅਲਬਤ ਦਾ ਪੋਤਾ, ਪਿੰਡ ਬਹੋਨਾ, ਮੋਗਾ। ਫਤਿਹ ਸਟੱਡ ਫਾਰਮ, ਪਿੰਡ ਬਸੀਆਂ, ਲੁਧਿਆਣਾ। ਮਾਝੂ ਕੇ ਬਲੱਡ ਲਾਈਨ, ਸ਼ਹਿਨਸ਼ਾਹ ਦਾ ਪੁੱਤਰ, ਆਜ਼ਾਦ ਦਾ ਪੁੱਤਰ। ਮੇਲੇ ਦੇ ਵਿੱਚ ਜਾਨਵਰ ਬੜੇ ਦੂਰੋਂ ਦੂਰੋਂ ਲੈ ਕੇ ਆਏ ਨੇ। ਜਗਰਾਵਾਂ ਦੀ ਮੰਡੀ ਬਹੁਤ ਮਸ਼ਹੂਰ ਆ ਪੰਜਾਬ ਦੇ ਵਿੱਚ। ਆਓ ਤੁਹਾਨੂੰ ਲੈ ਕੇ ਚੱਲੀਏ ਮੰਡੀ ਦੇ ਵਿੱਚ, ਹੋਰ ਤੁਹਾਨੂੰ ਦਿਖਾਈਏ ਜਾਨਵਰ। ਫੌਜੀ ਸਟੱਡ ਫਾਰਮ, ਕਠੂਰ, USA। Dhillon ਵਾਲੀ stud farm. Welcome to Dhillon ਵਾਲੀ ਸਟੱਡ ਫਾਰਮ। ਇਹ ਆ ਜੀ ਵਾਰਸ ਪੰਜਾਬ ਰਾਜ ਸਰੂਪ। ਢਿੱਲੋਂ ਵਾਲੀ ਸਟੱਡ ਫਾਰਮ ਤੇ ਬਹੁਤ ਹੀ ਵਧੀਆ ਘੋੜੇ ਤੇ ਘੋੜੀਆਂ। ਖੁਸ਼ ਬਖਸ਼। ਇਹ ਆ ਜੀ ਪਵਨ ਰਾਜ। ਢਿੱਲੋਂ ਫਾਰਮ ਤੇ ਰੌਣਕਾਂ ਲੱਗੀਆਂ ਹੋਈਆਂ ਨੇ।
3 ਮਹੀਨੇ ਲਾਉਣੇ ਹੁਣ ਆਹ ਦਾਦਾ ਜੀ ਹੁਣ ਲਾਵਾਂਗੇ।
ਆ ਨੇ ਬਾਈ ਅਰਜਨ ਸਟੱਡ, ਅਰਜਨ ਸਟੱਡ ਫਾਰਮ। ਖਾਣ ਪੀਣ ਵਾਲੀਆਂ ਦੁਕਾਨਾਂ।
ਜਗਰਾਉਂ ਮੇਲੇ ਤੇ ਅਲੱਗ-ਅਲੱਗ ਜਿੱਦਾਂ ਹਰਿਆਣਾ, ਹਿਮਾਚਲ, ਜੋਧਪੁਰ, ਹੋਰ ਵੀ ਕਈ ਇਲਾਕਿਆਂ ਤੋਂ ਇੱਥੇ ਘੋੜੇ ਖਰੀਦਣ ਆਏ।
ਕਾਠੀ ਦਾ ਘਟ ਗਿਆ ਹੁਣ।